ਵੇਖ ਜਿੰਦਰਾ, ਐਤਕੀ ਨਾ ਯਾਰ ਸਰੋਂ ਨੇ ਫਲ ਨਹੀਂ ਚੱਕਿਆ। ਬਾਕੀ ਤੁਸੀਂ ਤਾਂ ਰਾਜਸਥਾਨ ਚ ਬੀਜਦੇ ਬੂਜਦੇ ਰਹੇ ਨੇ, ਦੱਸ ਕਾ ਕੋਈ ਸਪਰੇਅ ਸੁਪਰੂ।
ਓਏ ਮੂਰਖ ਹੋਇਆ, ਸਪਰੇਅ ਤੇ ਪੈਸੇ ਲਾਉਣ ਦੀ ਕੀ ਲੋੜ ਆ? ਤੂੰ ਤਾਂ ਘਰ ਦੀ ਪੀਨੇ ਹੀ ਰਹਿੰਦੇ, ਇੱਕ ਅੱਧੀਆ ਛਿੜਕ ਦੇ ਤੇ ਫਲ ਵੇਖੀ ਸਰੋਂ ਮੋੜ ਮੋੜ ਡਿੱਗੂਗੀ।
ਮੈਂ ਤਾਂ ਯਾਰ ਅੱਜ ਫਿਰ ਬਾਹਰ ਜਾਣਾ, ਸਾਡੇ ਵਾਲੇ ਨੂੰ ਕਲਾਨੇ ਜਿਹੇ ਨੂੰ ਕਹਿ ਕੇ ਵੇਣਾ, ਉਹ ਆਖੇ ਤਾਂ ਉਹ ਲੱਗਦਾ ਨਹੀਂ ਹੁੰਦਾ ਜੇ ਉਹ ਛਿੜਕ ਦੇ ਤਾਂ।
ਉਹ ਛਿੜਕਾ ਦੇ, ਤੂੰ ਵੇਖੀ ਰਿਜ਼ਲਟ ਇਹਦਾ।
ਕਰਦਾ ਮੈਂ ਗੱਲ ਉਹਦੇ ਨਾਲ। ਓਏ ਐਂ ਵਿਹਲਾ ਪਿਆ ਜਿਵੇਂ ਕਿਸੇ ਰਿਸ਼ਤੇਦਾਰੀ ਚ ਆਇਆ ਹੁੰਨਾ, ਆ ਫੜ ਦਾਰੂ।
ਓਏ ਵਾਹ, ਓਏ ਠੰਡ ਬਹੁਤ ਆ ਅੱਜ ਤਾਂ।
ਉਹ ਭਰਾਵਾ, ਪੀਣ ਵਾਸਤੇ ਨਹੀਂ ਗੀ ਇਹ, ਜਾ ਕੇ ਸਰੋਂ ਦੇ ਛਿੜਕ ਦੇ, ਫਲ ਝੜਨ ਵਾਸਤੇ ਆ ਇਹ। ਮੈਂ ਅੱਜ ਕੰਮ ਚੱਲਿਆ ਕਿਤੇ, ਨਹੀਂ ਮੈਂ ਆਪ ਹੀ ਛਿੜਕ ਦੇਣੀ ਸੀ। ਕੋਈ ਕਰ ਲਿਆ ਕਰ ਕੰਮ 2 ਰੁਪਈਆਂ ਦਾ।
ਸਾਡੇ ਵਾਲਾ ਤਾਂ ਕਮਲਾ ਹੋਇਆ ਵਾ, ਇੰਨੀ ਪਾ ਕੇ ਮਚਾਉਣੀ ਆ ਸਰੋਂ, ਅੱਧੀ ਪਾ ਦਿਆਂਗੇ। ਇੰਨੀ ਛਿੜਕ ਦਿੰਨੇ ਆ। ਯਾਰ ਦਾਰੂ ਤਾਂ ਨਿਕੰਮੀ ਜਿਹੀ ਨੇ, ਕਿਹੜਾ ਫਲ ਝੜਨ ਨੂੰ ਹਟਾਉਣਾ। ਆਪਦਾ ਮੋਸ਼ਨ ਬਣਾ ਪਹਿਲਾਂ। ਕੱਲਾ ਪਾਣੀ ਪਾ ਕੇ ਛਿੜਕ ਦਿੰਨੇ, ਸਾਡਿਆਂ ਨੂੰ ਪਤਾ ਹੀ ਨਾ ਲੱਗੇ।
ਓਏ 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 ਓਏ, ਉਹ ਤੈਨੂੰ ਕੀ ਹੋ ਗਿਆ?
ਮੈਨੂੰ ਤਾਂ ਚੜ੍ਹ ਗਈ।
ਓਏ ਇਹ ਕਿਹੜਾ ਮੋਨੋਕਰੋਟੋ ਸੀ, ਤੈਨੂੰ ਛਿੜਕਣ ਹੀ ਚੜ੍ਹ ਗਈ?
ਮੈਂ ਤਾਂ ਸਾਰੀ ਪੀ ਗਿਆ, ਮੈਨੂੰ ਤਾਂ ਸ਼ਰਾਬ ਚੜ੍ਹ ਗਈ।
ਉਹ ਨਿਕੰਮਿਆ, ਤੈਨੂੰ ਭੇਜਿਆ ਛਿੜਕਣ ਨੂੰ ਸੀ, ਤੂੰ ਸਾਰੀ ਝੁਲਸ ਗਿਆ।
ਉਹ ਪਊਆ ਕੁ ਹੋਰ ਫੜ ਲਿਆ, ਹੁਣ ਛਿੜਕ ਦਿੰਨਾ।
ਬਸ ਰੱਜੇ ਤੇ ਦਫਾ ਹੋ।
ਮੈਨੂੰ ਤਾਂ ਲੈ ਜਾ।